ਹੈਲੋ ਦੋਸਤੋ, welcome my YouTube channel. ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਪੈਸ਼ਨ ਪਲੱਸ ਦਾ ਕੰਪਲੀਟ ਇੰਜਣ। ਸਭ ਤੋਂ ਪਹਿਲਾਂ ਅਸੀਂ ਇੰਜਣ ਨੂੰ ਗੱਡੀ ਦੇ ਵਿੱਚ ਖੋਲ੍ਹਾਂਗੇ, ਆਇਲ ਕੱਢਾਂਗੇ, ਮੈਗਨੇਟ ਖੋਲ੍ਹਾਂਗੇ। ਆਇਲ ਦਾ ਨਟ ਦੇਖੋ ਲੀਰਾਂ ਲਾ ਕੇ ਲਾਇਆ ਹੋਇਆ, ਇਸ ਕਰਕੇ ਇਹਦੇ ਵਿੱਚ ਮੋਬਿਲ ਬਹੁਤ ਜ਼ਿਆਦਾ ਲੀਕ ਹੋ ਰਿਹਾ ਸੀ। 200 ਗ੍ਰਾਮ ਦੇ ਲਗਭਗ ਇਹਦੇ ਵਿੱਚ ਮੋਬਿਲ ਨਿਕਲਿਆ। ਤਾਂ ਹੀ ਇਹਦੇ ਸਭ ਤੋਂ ਪਹਿਲਾਂ ਹੈੱਡ ਨੂੰ ਖੋਲ੍ਹਾਂਗੇ। ਹੈੱਡ ਦੇ ਚਾਰੇ ਨਟ ਫਰੰਟ ਵਾਲੇ ਖੋਲ੍ਹਾਂਗੇ। ਹੈੱਡ ਖੋਲ੍ਹਣ ਤੋਂ ਬਾਅਦ ਅਸੀਂ ਕਿੱਟ ਨੂੰ ਖੋਲ੍ਹਾਂਗੇ ਔਰ ਕਿੱਟ ਤੋਂ ਬਾਅਦ ਪਿਸਟਨ ਨੂੰ ਬਾਹਰ ਕੱਢ ਲਵਾਂਗੇ ਪਿੰਨ ਦੀ ਮਦਦ ਨਾਲ। ਉਸ ਤੋਂ ਬਾਅਦ ਅਸੀਂ ਪਿਸਟਨ ਨੂੰ ਚੈੱਕ ਕਰਾਂਗੇ ਕਿ ਕਿੰਨੇ ਨੰਬਰ ਪਿਸਟਨ ਪਿਆ, ਤਾਂ ਕਿ ਅਸੀਂ ਜਦੋਂ ਬੋਰ ਕਰਾਉਣਾ ਤਾਂ ਸਾਨੂੰ ਪਤਾ ਲੱਗ ਸਕੇ। ਤਾਂ ਸਾਰਾ ਕੁਝ ਖੋਲ੍ਹਣ ਤੋਂ ਬਾਅਦ ਅਸੀਂ ਇੰਜਣ ਨੂੰ ਬਾਹਰ ਕੱਢ ਲਿਆ। ਦੋ ਨਟ ਉੱਪਰ ਹੁੰਦੇ ਮੇਨ, ਦੋ ਥੱਲੇ। ਇੰਜਣ ਨੂੰ ਬਾਹਰ ਕੱਢਣ ਤੋਂ ਬਾਅਦ ਅਸੀਂ ਇਹਦੇ ਦੋਵੇਂ ਚੈਂਬਰਾਂ ਨੂੰ ਅਲੱਗ ਕਰਾਂਗੇ ਔਰ ਇਹਦੇ ਵਿੱਚ ਜਿਹੜੀ ਕਰੈਂਕ ਲੱਗੀ ਆ ਉਹਨੂੰ ਬਾਹਰ ਕੱਢਾਂਗੇ। ਕਰੈਂਕ ਬਾਹਰ ਕੱਢਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਫੋਟੋ ਦੇ ਰੂਪ ਵਿੱਚ ਪਹਿਲਾਂ ਔਰ ਇਹ ਬਾਅਦ 'ਚ ਜੋ ਸਫਾਈ ਕਰਕੇ ਸਮਾਨ ਅਸੀਂ ਬਿਲਕੁਲ ਤਿਆਰ ਕਰ ਲਿਆ। ਤਾਂ ਇੰਜਣ ਗੱਡੀ ਦੇ ਵਿੱਚੋਂ ਬਾਹਰ ਕੱਢਣ ਤੋਂ ਬਾਅਦ ਪਲੇਟ ਨੂੰ ਸਫਾਈ ਕਰਾਂਗੇ ਔਰ ਸਾਰੇ ਸਮਾਨ ਨੂੰ ਡੀਜ਼ਲ ਨਾਲ ਚੰਗੀ ਤਰ੍ਹਾਂ ਕਲੀਨ ਕਰਾਂਗੇ। ਜਿੰਨੀ ਸਫਾਈ ਜ਼ਿਆਦਾ ਹੋਏਗੀ, ਉਨੀ ਇੰਜਣ ਦੀ ਆਵਾਜ਼ ਵਧੀਆ ਬਣੇਗੀ ਔਰ ਇੰਜਣ ਦੀ ਲਾਈਫ ਜ਼ਿਆਦਾ ਬਣੇਗੀ। ਇਹ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ 2 ਲੀਟਰ ਡੀਜ਼ਲ ਲੱਗ ਜਾਏਗਾ ਇਹਨੂੰ ਸਫਾਈ ਕਰਦੇ। ਸਾਰੇ ਨੂੰ ਪਹਿਲਾਂ ਡੀਜ਼ਲ ਮਾਰਾਂਗੇ। ਡੀਜ਼ਲ ਮਾਰਨ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਲਈ ਰੱਖ ਦੇਵਾਂਗੇ। ਵੱਡੇ ਵੱਡੇ ਚੈਂਬਰਾਂ ਨੂੰ ਡੀਜ਼ਲ ਮਾਰ ਕੇ ਰੱਖ ਦੇਵਾਂਗੇ ਔਰ ਉਸ ਤੋਂ ਬਾਅਦ ਇਹਨੂੰ ਪ੍ਰੈਸ਼ਰ ਨਾਲ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਪ੍ਰੈਸ਼ਰ ਨਾਲ ਸਾਫ਼ ਕਰਨ ਨਾਲ ਇਹ ਕਿ ਡੀਜ਼ਲ ਨੇ ਮਿੱਟੀ ਗਾਲ ਦਿੱਤੀ ਹੁੰਦੀ ਹੈ ਅਤੇ ਪ੍ਰੈਸ਼ਰ ਸਾਰਾ ਇਹਨੂੰ ਬਾਹਰ ਫੰਡ ਦਿੰਦਾ। ਤਾਂ ਹੁਣ ਅਸੀਂ ਇਹਦੀ ਕਰੈਂਕ ਨੂੰ ਫਿਟਿੰਗ ਕਰਾਂਗੇ। ਕਰੈਂਕ ਬੜੇ ਹੀ ਆਰਾਮ ਨਾਲ ਵਿੱਚ ਰੱਖਾਂਗੇ ਔਰ ਚਾਰੇ ਦੀ ਚਾਰੇ ਗੇਅਰਾਂ ਦੀ ਸੈਟਿੰਗ ਕਰਾਂਗੇ। ਗੇਅਰ ਦੀਆਂ ਗਰਾਰੀਆਂ ਨੂੰ, ਗੇਅਰ ਦੀਆਂ ਫਾਲਕਾਂ ਨੂੰ, ਗੇਅਰ ਦੇ ਡਾਬਲਾਂ ਨੂੰ ਚੰਗੀ ਤਰ੍ਹਾਂ ਅਸੀਂ ਚੈੱਕ ਕਰਾਂਗੇ ਔਰ ਜਿਹੜੇ ਇਹਦੇ ਉੱਪਰ ਸਟਾਰ ਨਟ ਲੱਗਦੇ ਆ, ਉਹਨੂੰ ਵੀ ਬੜੇ ਧਿਆਨ ਨਾਲ ਚੈੱਕ ਕਰਾਂਗੇ ਔਰ ਸਾਰੇ ਹੀ ਚੈਂਬਰ ਨੂੰ ਸਲੱਗ ਲਾ ਕੇ ਪੂਰੀ ਤਰ੍ਹਾਂ, ਤਾਂ ਫਿਰ ਅਸੀਂ ਇਹਦੇ ਉੱਪਰ ਇੱਕ ਪੈਕਿੰਗ ਲਾਵਾਂਗੇ ਔਰ ਪੈਕਿੰਗ ਵੀ ਜਿਹੜਾ ਜੈਨ ਬੋਲਦੇ ਜਿਹਨੂੰ, ਉਹ ਓਰੀਜਨਲ ਲਾਵਾਂਗੇ, ਜਾਂ A1 company 'ਚ ਆਉਂਦਾ, ਮੈਟਰੋ 'ਚ ਆਉਂਦਾ ਜਾਂ ਹੀਰੋ ਕੰਪਨੀ 'ਚ ਆਉਂਦਾ। ਇਹ ਤਿੰਨ ਕੰਪਨੀਆਂ ਬਹੁਤ ਹੀ ਵਧੀਆ ਇਹਦੇ ਪੈਕਿੰਗ ਹੁੰਦੇ ਆ। ਇਹ ਵਧੀਆ ਪੈਕਿੰਗ ਦਾ ਮਤਲਬ ਕਿ ਸਾਨੂੰ ਦੁਬਾਰਾ ਰਿਟਰਨ ਵਿੱਚ ਨਾ ਖੋਲ੍ਹਣਾ ਪਏ। ਕਈ ਵਾਰੀ ਮਾੜਾ ਪੈਕਿੰਗ ਫਟ ਜਾਣ ਕਰਕੇ ਇੰਜਣ ਸਾਨੂੰ ਦੁਬਾਰਾ ਖੋਲ੍ਹਣੇ ਪੈ ਜਾਂਦਾ। ਅਤੇ ਇਸ ਕਰਕੇ ਜਦੋਂ ਖੋਲ੍ਹੇ ਤਾਂ ਇਹਨੂੰ ਵਧੀਆ ਹੀ ਸਮਾਨ ਵਰਤਣਾ ਚਾਹੀਦਾ। ਇਹ ਤੁਹਾਨੂੰ ਮੈਂ ਜ਼ਰੂਰ ਦੱਸਣਾ ਚਾਹਾਂਗਾ। ਪੈਕਿੰਗ ਲਾਉਣ ਤੋਂ ਬਾਅਦ ਅਸੀਂ ਇਹਨੂੰ ਡਾਵਲਾਂ ਦੇ ਵਿੱਚ ਫਿੱਟ ਕਰ ਦੇਣਾ। ਤਾਂ ਉੱਪਰ ਦੂਸਰਾ ਚੈਂਬਰ ਅਸੀਂ ਕਿੱਕ ਨੂੰ ਲੌਕ ਕਰਕੇ ਕੱਟ ਦੇ ਵਿੱਚ ਲਾ ਕੇ ਤੇ ਉੱਪਰ ਰੱਖ ਦੇਵਾਂਗੇ। ਬੜੇ ਹੀ ਆਰਾਮ ਨਾਲ ਇਹ ਲੱਗ ਜਾਂਦਾ। ਔਰ ਇਸ ਤੋਂ ਬਾਅਦ ਇਹਨੂੰ ਸੱਤ ਨਟ ਹੁੰਦੇ ਆ 8 ਨੰਬਰ, ਉਹ ਸੱਤ ਦੀ ਸੱਤ ਨਟ ਅਸੀਂ ਬਰਾਬਰ ਫਿਟਿੰਗ ਕਰਾਂਗੇ। ਬਰਾਬਰ ਫਿਟਿੰਗ ਕਰਨ ਦੇ ਨਾਲ ਸਾਡਾ ਜੈਨ ਜਿਹੜਾ ਸਲੱਗ ਨਾਲ ਪੂਰਾ ਫਿੱਟ ਜੁੜ ਜਾਂਦਾ, ਇਸ ਕਰਕੇ ਉਹ ਪੂਰਾ ਲੀਕ ਹੋਣ ਦਾ ਚਾਂਸ ਬਿਲਕੁਲ ਨਹੀਂ ਹੁੰਦਾ। ਤਾਂ ਅਸੀਂ ਇਹਨੂੰ ਬੜੇ ਆਰਾਮ ਨਾਲ ਬਰਾਬਰ ਨਟ ਲਾਣੇ ਆ। ਨਟ ਲਾਉਣ ਤੋਂ ਬਾਅਦ ਅਸੀਂ ਇਹਨੂੰ ਗੇਅਰ ਘੁਮਾ ਕੇ ਚੈੱਕ ਕਰ ਲੈਣੇ ਆ ਚਾਰੇ ਦੀ ਚਾਰੇ ਕਿ ਸਹੀ ਚੱਲ ਰਿਹਾ। ਕਈ ਵਾਰੀ ਗਲਤ ਚੈਂਬਰ ਲੱਗਣ ਨਾਲ ਗੇਅਰ ਟਾਈਟ ਹੋ ਜਾਂਦਾ, ਤਾਂ ਫਿਰ ਅਸੀਂ ਇੰਜਣ ਫਿਟਿੰਗ ਕਰਨ ਤੋਂ ਬਾਅਦ ਜਿਸਲੇ ਗੱਡੀ ਦੇ ਵਿੱਚ ਇੰਜਣ ਰੱਖਣੇ ਤਾਂ ਸਾਡਾ ਗੇਅਰ ਨਹੀਂ ਚੱਲਦਾ। ਤਾਂ ਅਸੀਂ ਇਹ ਨਟ ਲਾ ਕੇ ਹੀ ਗੇਅਰਾਂ ਨੂੰ ਚੈੱਕ ਕਰ ਲੈਣਾ ਔਰ ਥੋੜ੍ਹੀ ਜਿਹੀ ਕਿੱਕ ਲਗਾ ਕੇ ਚੈੱਕ ਕਰ ਲੈਣਾ ਕਿ ਕਿੱਕ ਸਹੀ ਚੱਲੇ ਦੀ ਹੈ ਜਾਂ ਨਹੀਂ। ਤਾਂ ਕਿੱਕ ਨੂੰ ਲਾਉਣ ਵੇਲੇ ਵੀ ਅਸੀਂ ਇਹ ਗੱਲ ਦਾ ਧਿਆਨ ਰੱਖਣਾ ਕਿ ਕਿੱਕ ਜਿਹੜੀ ਸਾਡੀ ਆ, ਉਹ ਦੋਵੇਂ ਆਹਮਣੋ ਸਾਹਮਣੇ ਕੱਟ ਦੇ ਵਿੱਚ ਹੋਵੇ। ਔਰ ਇਸ ਦੇ ਨਾਲ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗੇ, ਜਦੋਂ ਆਪਾਂ ਇੰਜਣ ਦੀ ਫਿਟਿੰਗ ਕਰਦੇ ਹਾਂ ਤਾਂ ਇਹਦੇ ਨਾਲ ਇੱਕ ਪੰਪ ਗਰਾਰੀ ਹੁੰਦੀ ਹੈ, ਜੋ ਕਿ ਮੈਗਨੇਟ ਵਾਲੀ ਸਾਈਡ ਹੁੰਦੀ ਹੈ। ਉਹਨਾਂ ਨੂੰ ਅਸੀਂ ਘੁਮਾ ਕੇ ਚੈੱਕ ਕਰ ਲੈਣਾ ਕਿ ਉਹ ਸਹੀ ਚੱਲ ਰਹੀ ਆ, ਔਰ ਪੰਪ ਦੇ ਵਿੱਚ ਥੋੜ੍ਹਾ ਜਿਹਾ ਓਇਲ ਪਾ ਕੇ ਤਾਂ ਉਹਨੂੰ ਘੁਮਾ ਲੈਣਾ, ਤਾਂ ਕਿ ਪਤਾ ਲੱਗ ਜਾਏ ਕਿ ਪੰਪ ਚੱਲੇਗਾ ਦਾ ਜਾਂ ਨਹੀਂ ਚੱਲੇਗਾ ਦਾ। ਜੇ ਨਹੀਂ ਚੱਲੇਗਾ ਤਾਂ ਪੰਪ ਨੂੰ ਉਸੇ ਵੇਲੇ ਖੋਲ੍ਹ ਕੇ ਸਾਫ਼ ਕਰਕੇ ਔਰ ਉਹਦਾ ਪੈਕਿੰਗ ਚੇਂਜ ਕਰਕੇ ਤਾਂ ਅਸੀਂ ਲਗਾ ਦੇਣਾ। ਤੋ ਇਹ ਛੋਟੀ ਛੋਟੀਆਂ ਗੱਲਾਂ ਇੰਜਣ ਦੇ ਵਿੱਚ ਧਿਆਨ ਰੱਖਣ ਵਾਲੀਆਂ ਹੁੰਦੀਆਂ। ਔਰ ਜਿੰਨੇ ਵੀ ਇੰਜਣ ਦੇ ਨਟ ਆ, ਉਹ ਸਾਰੇ ਦੀ ਚੂੜੀਆਂ ਚੈੱਕ ਕਰ ਲੈਣੀਆਂ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਨਟ ਨੂੰ ਬੜੇ ਹੀ ਧਿਆਨ ਨਾਲ ਚੈੱਕ ਕਰਕੇ ਲਗਾਇਆ ਜਾ ਰਿਹਾ, ਤਾਂ ਕਿ ਕੋਈ ਵੀ ਦਿੱਕਤ ਨਾ ਆਏ। ਔਰ ਸਾਰੇ ਨਟਾਂ ਦਾ ਸਾਈਜ਼ ਅਲੱਗ-ਅਲੱਗ ਹੁੰਦਾ, ਇਸ ਕਰਕੇ ਸਾਰਿਆਂ ਨੂੰ ਚੈੱਕ ਕਰਕੇ ਹੀ ਅਸੀਂ ਫਿੱਟ ਕਰਨਾ ਹੈ। ਫਿੱਟ ਕਰਨ ਤੋਂ ਬਾਅਦ ਅਸੀਂ ਇਹਨੂੰ ਚੈਂਬਰ ਨੂੰ ਸਿੱਧਾ ਕਰ ਲੈਣਾ। ਇਸ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਲਾਵਾਂਗੇ ਪ੍ਰਾਇਮਰੀ ਗੇਅਰ। ਪ੍ਰਾਇਮਰੀ ਗੇਅਰ ਲਾਉਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਲਾਵਾਂਗੇ ਗੇਅਰ ਸ਼ਾਫਟ। ਗੇਅਰ ਸ਼ਾਫਟ ਨੂੰ ਬੜੇ ਹੀ ਆਰਾਮ ਨਾਲ ਵਿੱਚ ਰੱਖ ਦੇਣਾ। ਔਰ ਗੇਅਰ ਸ਼ਾਫਟ ਦੇ ਨਾਲ ਜਿਹੜੀਆਂ ਗੇਅਰ ਚੇਂਜਰ ਦੇ ਪੰਜ ਪਿੰਨਾਂ ਹੁੰਦੀਆਂ, ਛੇ, ਉਹ ਛੇ ਦੀ ਛੇ ਪਿੰਨਾਂ ਨੂੰ ਲੌਕ ਕਰ ਲੈਣਾ। 5 ਨੰਬਰ ਨਟ ਲੱਗਦਾ ਉਹਨੂੰ, 10 ਨੰਬਰ ਨਟ ਲੱਗਦਾ, 5 ਨੰਬਰ ਐਲਕੀ ਔਰ 10 ਨੰਬਰ ਗੋਟੀ ਵਾਲਾ। ਇਹ ਦੋਵੇਂ ਨਟ ਅਸੀਂ ਇਹਨਾਂ ਨੂੰ ਲਾ ਕੇ ਤਾਂ ਗੇਅਰ ਪਾ ਕੇ ਅਸੀਂ ਇੱਥੇ ਹੀ ਚੈੱਕ ਕਰ ਲੈਣੇ ਆ। ਇੱਕ, ਦੋ, ਤਿੰਨ, ਚਾਰ, ਚਾਰੇ ਗੇਅਰਾਂ ਨੂੰ ਅਸੀਂ ਬੜੇ ਹੀ ਆਰਾਮ ਨਾਲ ਚੈੱਕ ਕਰ ਲੈਣਾ।
ਬਾਰ-ਬਾਰ ਇਹਨੂੰ ਘੁਮਾ ਕੇ ਦੋ ਤਿੰਨ ਵਾਰੀ ਚੈੱਕ ਕਰ ਲੈਣਾ। ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਲਾਵਾਂਗੇ ਕਲੱਚ ਕਟੋਰਾ। ਕਲੱਚ ਕਟੋਰੇ ਨੂੰ ਵੀ ਅਸੀਂ ਉਹਦੇ ਜਿਹੜੇ ਦੰਦੇ ਆ ਗਰਾਰੀ ਦੇ, ਉਹ ਚੈੱਕ ਕਰ ਲੈਣੇ ਆ ਕਿ ਕਿਸੇ ਦੰਦੇ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ, ਬੁਰਸ਼ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਕਲੱਚ ਕਟੋਰਾ ਲਗਾ ਦਿੱਤਾ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟ ਵਾਲੀਆਂ ਬਾਸਲਾਂ ਲਾਵਾਂਗੇ, ਜਿਸ ਨਾਲ ਸਾਡੇ ਕਲੱਚ ਨੂੰ ਜਦੋਂ ਅਸੀਂ ਕਲੱਚ ਨਪਾਉਂਦੇ ਹਾਂ ਤਾਂ ਉਹ ਕਲੱਚ ਨੂੰ ਫਰੀ ਕਰਦੀਆਂ। ਇਹ ਹੀਰੋ ਦੇ ਵਿੱਚ ਆਉਂਦੀਆਂ ਕੱਟ ਦੀਆਂ ਬਾਸਲਾਂ। ਇਹ ਦੋਵੇਂ ਬਾਸਲਾਂ ਨੂੰ ਲਗਾ ਕੇ ਇਹਦੇ ਉੱਪਰ ਇੱਕ ਲੋਕ ਬਾਸਲ ਹੁੰਦੀ ਆ, ਫਿਰ ਅਸੀਂ ਉਹ ਫਿੱਟ ਕਰ ਦੇਣੀ ਇਹਦੇ ਉੱਪਰ। ਉਸ ਤੋਂ ਬਾਅਦ ਅਸੀਂ ਕਲੱਚ ਪਲੇਟਾਂ ਨੂੰ ਕਲੱਚ ਹੱਬ ਦੇ ਵਿੱਚ ਫਿਟਿੰਗ ਕਰਾਂਗੇ। ਕਲੱਚ ਹੱਬ ਦੇ ਵਿੱਚ ਫਿਟਿੰਗ ਸੇਮ ਤਰ੍ਹਾਂ ਪਹਿਲੀ ਤਰ੍ਹਾਂ ਕਰਾਂਗੇ, ਜਿਸ ਤਰ੍ਹਾਂ ਇੱਕ ਕਲੱਚ ਪਲੇਟ ਲਗਾਵਾਂਗੇ, ਦੂਸਰੀ ਪ੍ਰੈਸ਼ਰ ਪਲੇਟ ਲਗਾਵਾਂਗੇ, ਫਿਰ ਇੱਕ ਕਲੱਚ ਪਲੇਟ ਲਗਾਵਾਂਗੇ, ਫਿਰ ਦੂਸਰੀ ਪ੍ਰੈਸ਼ਰ ਪਲੇਟ ਲਗਾਵਾਂਗੇ। ਇਸੇ ਤਰ੍ਹਾਂ ਚਾਰੇ ਹੀ ਪਲੇਟਾਂ ਨੂੰ ਅਸੀਂ ਜੋੜ ਕੇ ਤਾਂ ਇਹਦੇ ਵਿੱਚ ਰੱਖ ਦੇਣਾ। ਰੱਖਣ ਤੋਂ ਬਾਅਦ ਅਸੀਂ ਇਹਨੂੰ ਪੂਲਰ ਦੇ ਨਾਲ, ਚਾਰ ਲੱਤਾਂ ਵਾਲੇ ਪੂਲਰ ਨਾਲ ਇਹਨੂੰ ਲੋਕ ਕਰਕੇ ਔਰ ਇਹਨੂੰ ਪੂਲਰ ਦੇ ਨਾਲ ਨਟ ਕੱਸ ਦੇਣਾ। ਨਟ ਕੱਸਣ ਦੇ ਵਿੱਚ ਵੀ ਤੁਸੀਂ ਧਿਆਨ ਰੱਖਣਾ ਕਿ ਜਦੋਂ ਅਸੀਂ ਇਹਨੂੰ ਨਟ ਨੂੰ ਲਾਉਣਾ ਤਾਂ ਬਾਸਲ ਦਾ ਲੋਕ ਵਾਲਾ ਪਾਸਾ ਉੱਪਰ ਕਰ ਲੈਣਾ। ਲੋਕ ਵਾਲਾ ਪਾਸਾ ਉੱਪਰ ਕਰਨ ਵਾਲੇ ਕਿ ਜਦੋਂ ਅਸੀਂ ਨਟ ਕੱਸਾਂਗੇ ਤਾਂ ਸਾਡਾ ਨਟ ਜਿਹੜਾ ਉਹ ਲੋਕ ਹੋ ਜਾਏਗਾ, ਇੰਜਣ ਦੀ ਪਕੜ ਬਣੀ ਰਹਿੰਦੀ ਹੈ। ਤੋ ਇਸੇ ਤਰ੍ਹਾਂ ਹੀ ਇਹਦੇ ਪ੍ਰੈਸ਼ਰ ਪਲੇਟਾਂ ਨੂੰ ਚਾਰਾਂ ਨੂੰ ਇਹਦੇ ਵਿੱਚ ਲਾ ਕੇ ਫਿੱਟ ਕਰ ਦੇਣਾ। ਉਸ ਤੋਂ ਬਾਅਦ ਸਾਡੇ ਚਾਰ ਨਟ ਲੱਗਣਗੇ ਪਲੇਟ ਦੇ ਚਾਰ ਸਪਰਿੰਗਾਂ ਨਾਲ। ਕਲੱਚ ਦੇ ਚਾਰ ਸਪਰਿੰਗ ਹੁੰਦੇ ਆ, ਉਹ ਚਾਰੇ ਸਪਰਿੰਗ ਨਾਲ ਲਾ ਕੇ ਤਾਂ ਪ੍ਰੈਸ਼ਰ ਪਲੇਟਾਂ ਨੂੰ ਵਿੱਚ ਲੋਕ ਦੇ ਫਿੱਟ ਕਰ ਦੇਵਾਂਗੇ। ਫਿਟਿੰਗ ਕਰਨ ਤੋਂ ਬਾਅਦ ਅਸੀਂ ਇੱਕ ਗਰਾਰੀ ਆਉਂਦੀ ਆ, ਕੱਟ ਟਾਈਪ ਪੂਲਰ ਹੁੰਦਾ, ਉਹ ਵਿੱਚ ਰੱਖ ਕੇ ਉਹਦੇ ਨਾਲ ਅਸੀਂ ਮੈਗਨੇਟ ਨੂੰ ਔਰ ਚਾਰੇ ਨਟਾਂ ਨੂੰ ਕੱਸ ਲੈਣਾ। ਚਾਰੇ ਉਹਦੇ ਨਾਲ ਕੱਸੇ ਜਾਂਦੇ ਕਿਉਂਕਿ ਉਹ ਲੋਕ ਹੋ ਜਾਂਦੀ ਹੈ। ਇਕੱਲੇ ਨੂੰ ਇਸ ਕਰਕੇ ਕੱਸਣ ਵਿੱਚ ਔਖ ਹੁੰਦੀ। ਕਈ ਵਾਰੀ ਬਹੁਤੇ ਮਕੈਨਿਕ ਪੇਚਕਸ ਲਾ ਕੇ ਕੱਸ ਦਿੰਦੇ ਆ, ਤਾਂ ਉਹਦੇ ਨਾਲ ਜਿਹੜੇ ਦੰਦੇ ਟੁੱਟਣ ਦਾ ਡਰ ਰਹਿੰਦਾ ਹੈ ਜਾਂ ਕਈ ਵਾਰੀ ਦੰਦਾ ਉੱਥੋਂ ਘਸ ਜਾਂਦਾ। ਫਿਰ ਜਦੋਂ ਅਸੀਂ ਗੱਡੀ ਸਟਾਰਟ ਕਰਨੇ ਆ ਤਾਂ ਗੱਡੀ ਦੇ ਵਿੱਚ ਫਿਰ ਟਕ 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 ਦੀ ਆਵਾਜ਼ ਆਉਂਦੀ ਹੈ। ਉਸ ਦਾ ਕਾਰਨ ਇਹੀ ਹੁੰਦਾ ਕਿ ਉੱਥੇ ਪੂਲਰ ਨਹੀਂ ਲਾਇਆ ਹੁੰਦਾ, ਤਾਂ ਉੱਥੇ ਪੇਚਕਸ ਲਾ ਕੇ ਕੱਸੇ ਦਾ ਹੁੰਦਾ। ਜਦੋਂ ਵੀ ਇੰਜਣ ਕਰਨਾ, ਮਕੈਨਿਕ ਭਰਾਵਾਂ ਕੋਲ ਟੂਲ ਪ੍ਰੋਪਰ ਪੂਰਾ ਹੋਣਾ ਚਾਹੀਦਾ, ਤਾਂ ਹੀ ਇੰਜਣ ਦੀ ਫਿਟਿੰਗ ਵਧੀਆ ਬਣੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਨਟ ਨੂੰ ਅਸੀਂ ਬੜੇ ਹੀ ਧਿਆਨ ਨਾਲ ਪੂਲਰ ਨਾਲ ਕੱਸ ਰਹੇ ਹਾਂ। ਉਸ ਤੋਂ ਬਾਅਦ ਅਸੀਂ ਇਹਦਾ ਰੂਟਰ ਲਾਵਾਂਗੇ। ਰੂਟਰ ਲਾਉਣ ਤੋਂ ਬਾਅਦ ਇੰਜਣ ਵਿੱਚ ਰੱਖ ਦਿੱਤਾ। ਇੰਜਣ ਰੱਖਣ ਤੋਂ ਬਾਅਦ ਅਸੀਂ ਇਹਦੀ ਮੈਗਨੇਟ ਪਲੇਟ ਲਾਵਾਂਗੇ ਤੇ ਮੈਗਨੇਟ ਲਾਵਾਂਗੇ, ਤਾਂ ਕਿੱਕ ਮਾਰ ਕੇ ਕਰਾਂਗੇ ਇਹਨੂੰ ਸਟਾਰਟ।
ਤਾਂ ਸਟਾਰਟ ਕੀਤਾ, ਪਹਿਲੀ ਕਿੱਕ 'ਚ ਮੋਟਰਸਾਈਕਲ ਸਾਡਾ ਸਟਾਰਟ ਹੈ। ਤੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਔਰ ਅਲੱਗ-ਅਲੱਗ ਗੱਡੀਆਂ ਦੀ ਤੁਹਾਡੇ ਤੱਕ ਅਸੀਂ ਜਾਣਕਾਰੀ ਪਹੁੰਚਾਉਂਦੇ ਰਵਾਂਗੇ। ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ। ਧੰਨਵਾਦ ਜੀ।